ਹਾਂਜੀ, ਅੱਜ ਦੀ ਸ਼ੁਰੂਆਤ ਇੱਕ ਕਹਾਣੀ ਨਾਲ। ਕਹਾਣੀ ਦਾ ਜਿਹੜਾ ਹੈ ਹੈਡਿੰਗ ਆ, ਉਹ ਹੈ ਕਿ ਅਦਭੁਤ ਖਜ਼ਾਨਾ ਜੋ ਸਾਡੇ ਅੰਦਰ ਹੈ, ਪਰ ਅਸੀਂ ਲੱਭਦੇ ਕਿੱਥੇ ਹਾਂ ਉਸ ਨੂੰ? ਬਾਹਰ ਲੱਭਦੇ ਰਹਿੰਦੇ ਹਾਂ। ਇਹ ਮਿਸਰ ਦੇਸ਼ ਦੀ ਕਹਾਣੀ ਹੈ। ਮਿਸਰ ਦੇਸ਼ ਦੇ ਵਿੱਚ ਨੀਲ ਨਦੀ ਦਰਿਆ ਦੇ ਕੰਢੇ ਦੇ ਉੱਤੇ ਇੱਕ ਨੀਲ ਨਾਮ ਦਾ ਵਿਅਕਤੀ ਜਿਹੜਾ ਹੈ ਉਹ ਰਹਿੰਦਾ ਸੀ। ਬਹੁਤ ਗਰੀਬ ਸੀ। ਉਸਦੇ ਘਰ ਦੇ ਵਿਹੜੇ ਦੇ ਵਿੱਚ ਇਹ ਤਿੰਨ ਖਜੂਰ ਦੇ ਦਰਖਤ ਲੱਗੇ ਹੋਏ ਸੀ, ਲੇਕਿਨ ਉਹਨਾਂ ਦੀ ਜੜ੍ਹ ਕੀ ਸੀ? ਇੱਕੋ ਹੀ ਸੀ। ਤਾਂ ਆਦਮੀ ਜਿਹੜਾ ਹੈ ਬਹੁਤ ਗਰੀਬ ਹੋਣ ਕਰਕੇ ਕਈ ਵਾਰੀ ਉਹਨੇ ਸੋਚਿਆ ਵੀ ਮੈਂ ਇਹਨਾਂ ਦਰਖਤਾਂ ਨੂੰ ਜਿਹੜਾ ਹੈ ਇੱਕ ਦਰਖਤ ਨੂੰ ਕੱਟ ਕੇ ਵੇਚ ਕੇ ਕੋਈ ਆਪਣਾ ਕੰਮ ਸ਼ੁਰੂ ਕਰਨਾ। ਤਾਂ ਪਰ ਲੇਕਿਨ ਉਸਦੀ ਪਤਨੀ ਜਿਹੜੀ ਸੀ ਉਹ ਇਸ ਨੂੰ ਮਨ੍ਹਾ ਕਰਦੀ ਸੀ, ਉਹਨੂੰ ਬੜਾ ਸ਼ੁਭ ਮੰਨਦੀ ਸੀ ਉਸ ਨੂੰ ਹੈ। ਤੇ ਇਸੇ ਤਰ੍ਹਾਂ ਉਹਨਾਂ ਦੇ ਦਿਨ ਨਿਕਲਦੇ ਗਏ। ਤਾਂ ਇੱਕ ਦਿਨ ਉਸ ਨੂੰ ਰਾਤ ਨੂੰ ਸੁਪਨਾ ਆਇਆ ਵੀ ਤੁਰਕੀ ਦੇਸ਼ ਦੇ ਵਿੱਚ ਇੱਕ ਦਰਿਆ ਦੇ ਕੰਢੇ ਦੇ ਨੇੜੇ ਜਿਹੜਾ ਹੈ ਪੱਛਮ ਦਿਸ਼ਾ ਵੱਲ ਵੀ ਉੱਥੇ ਖਜ਼ਾਨਾ ਦੱਬਿਆ ਹੋਇਆ। ਉਹ ਚਲਾ ਗਿਆ ਉੱਥੇ ਵੀ ਮੈਂ ਖਜ਼ਾਨਾ ਲੱਭ ਕੇ ਉੱਥੋਂ ਆਪਣਾ ਕੋਈ ਕੰਮ ਸ਼ੁਰੂ ਕਰਾਂਗਾ ਹੈਗਾ। ਤਾਂ ਸ਼ਾਮ ਨੂੰ ਹਰ ਰੋਜ਼ ਜਾਂਦਾ ਉਸ ਦਰਿਆ ਦੇ ਜਿਹੜਾ ਪੱਛਮ ਸਾਈਡ ਦੇ ਉੱਤੇ, ਪਰ ਉਸਨੂੰ ਉੱਥੇ 2-3 ਦਿਨ ਨੂੰ ਪੱਟਦਾ ਰਿਹਾ ਜ਼ਮੀਨ, ਪਰ ਉਸਨੂੰ ਕੋਈ ਖਜ਼ਾਨਾ ਨਹੀਂ ਪ੍ਰਾਪਤ ਹੋਇਆ। ਤਾਂ ਉਹਦੇ ਨੇੜੇ ਹੀ ਇੱਕ ਦੁਕਾਨਦਾਰ ਸੀਗਾ, ਉਹਨੇ ਪੁੱਛਿਆ ਵੀ ਤੂੰ ਰੋਜ਼ ਇੱਥੇ ਕੀ ਕਰਦਾ? ਉਹ ਆਪਣੀ ਸਾਰੀ ਕਹਾਣੀ ਦੱਸਦਾ ਵੀ ਮੈਨੂੰ ਇਸ ਤਰ੍ਹਾਂ ਸੁਪਨਾ ਆਇਆ। ਤੇ ਉਹ ਹੱਸਣ ਲੱਗ ਗਿਆ। ਉਹ ਕਹਿੰਦਾ ਵੀ ਨਹੀਂ, ਇਸ ਤਰ੍ਹਾਂ ਖਜ਼ਾਨੇ ਨਹੀਂ ਮਿਲਦੇ। ਉਹ ਜਿਹੜਾ ਦੁਕਾਨਦਾਰ ਸੀ ਉਹ ਉਹਨੂੰ ਦੱਸਣ ਲੱਗ ਗਿਆ, ਕਹਿੰਦਾ ਵੀ ਮੈਨੂੰ ਵੀ ਸੁਪਨਾ ਇੱਕ ਆਇਆ ਵੀ ਨੀਲ ਦਰਿਆ ਦੇ ਨੇੜੇ ਇੱਕ ਨੀਲ ਨਾਮ ਦਾ ਵਿਅਕਤੀ, ਉਹਦੇ ਘਰ ਜਿਹੜਾ ਹੈ ਇੱਕ ਜੜ੍ਹ ਦੇ ਨਾਲ ਤਿੰਨ ਜਿਹੜੇ ਖਜੂਰ ਦੇ ਦਰਖਤ ਲੱਗੇ ਹੋਏ ਆ ਤੇ ਉਹਨਾਂ ਦੇ ਨੀਚੇ ਖਜ਼ਾਨਾ ਹੈ। ਤੇ ਪਰ ਕਹਿੰਦਾ ਇਹ ਸੁਪਨੇ ਕਦੀ ਸੱਚ ਨਹੀਂ ਹੁੰਦੇ ਹੈਗੇ। ਤਾਂ ਉਹਨੂੰ ਪਤਾ ਸੀ ਇਹ ਤਾਂ ਮੇਰੀ ਕਹਾਣੀ ਦੱਸ ਰਿਹਾ ਹੈਗਾ, ਮੇਰੇ ਘਰ ਦੇ ਬਾਰੇ ਸਾਰਾ ਦੱਸ ਰਿਹਾ। ਉਹ ਕਹਿੰਦਾ ਵੀ ਮੈਨੂੰ ਵੀ ਇਸ ਤਰ੍ਹਾਂ ਹਰ ਰੋਜ਼ ਉਹ ਚੀਜ਼ ਦਿਖਾਈ ਦਿੰਦੀ ਆ, ਪਰ ਕਹਿੰਦਾ ਵੀ ਮੈਂ ਸੁਪਨਿਆਂ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ ਹੈਗਾ। ਤੇ ਉਹ ਚੁੱਪ ਕਰ ਜਾਂਦਾ, ਨੀਲ ਕੁਛ ਨਹੀਂ ਬੋਲਦਾ ਹੈ ਤੇ ਵਾਪਸ ਆਪਣੇ ਘਰ ਚਲਾ ਜਾਂਦਾ ਹੈ। ਘਰ ਜਾ ਕੇ ਬੜਾ ਉਹਦੇ 'ਚ ਹੁੰਦਾ ਵੀ ਮੈਂ ਦੇਖਾਂ ਪੱਟ ਕੇ ਜਾਂ ਕੀ ਵਾਕਈ ਉਹਦਾ ਸੁਪਨਾ ਜਿਹੜਾ ਸੱਚਾ ਹੈ ਜਾਂ ਕਿਸ ਤਰ੍ਹਾਂ ਹੈ। ਤਾਂ ਉਹ ਕੀ ਹੈ, ਇੱਕ ਦਿਨ ਰਾਤ ਨੂੰ ਉਹ ਆਪਣੀ ਉਹਦੀ ਪਤਨੀ ਸੋਈ ਹੁੰਦੀ ਹੈ ਤਾਂ ਉਹ ਪੱਟਣ ਲੱਗ ਜਾਂਦਾ। ਤਾਂ ਉੱਥੇ ਦੇਖਦਾ ਕਿੰਨੀ ਹੀ ਜਿਹੜੀਆਂ ਗਾਗਰਾਂ ਨੇ ਹੀਰੇ ਜਵਾਹਰਾਤ ਦੀਆਂ ਜਿਹੜੀਆਂ ਨੇ ਭਰੀਆਂ ਹੋਈਆਂ ਉਸਨੂੰ ਉੱਥੋਂ ਮਿਲਦੀਆਂ ਨੇ। ਤਾਂ ਮਤਲਬ ਇਹ ਪੋਸੀਬਲ ਤਾਂ ਨਹੀਂ ਹੁੰਦਾ ਕਈ ਵਾਰੀ ਹੈਗਾ, ਪਰ ਲੇਕਿਨ ਜੋ ਖਜ਼ਾਨਾ ਹੈ ਉਹ ਸਾਡੇ ਘਰ ਦੇ ਵਿੱਚ, ਸਾਡੇ ਅੰਦਰ, ਇਹ ਕਹਾਣੀ ਸਾਡੇ 'ਤੇ ਹੀ ਢੁਕਦੀ ਹੈ ਕਿ ਜੋ ਖਜ਼ਾਨਾ ਸਾਨੂੰ ਹੈ ਉਹ ਸਾਡੇ ਅੰਦਰ ਹੀ ਦਬਿਆ ਹੋਇਆ ਹੈ, ਉਸਨੂੰ ਅਸੀਂ ਖੋਲ੍ਹਣਾ ਵੀ ਸਾਡੇ ਜਿਹੜੀਆਂ ਸਾਰਿਆਂ 'ਤੇ ਇਹ ਕਹਾਣੀ ਜਿਹੜੀ ਹੈ, ਭਾਵ ਖਜ਼ਾਨਾ ਜਿਹੜਾ ਕੀ ਹੈ ਉਹ ਸਾਡੇ ਮਨ ਦੀ ਸ਼ਕਤੀ, ਕੁਝ ਪਾਉਣ ਦੀ ਸ਼ਕਤੀ, ਕੁਝ ਜਿਹੜਾ ਹੈ ਬਣਨ ਦੀ ਸ਼ਕਤੀ ਤੇ ਕੁਝ ਨਵਾਂ ਕਰਨ ਦੀ ਸ਼ਕਤੀ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਅਦਭੁਤ ਕਹਾਣੀ ਦੇ ਵਿੱਚ ਛੁਪੀਆਂ ਹੋਈਆਂ ਨੇ। ਤਾਂ ਅਸੀਂ ਪਰਮਾਤਮਾ ਦਾ ਸ਼ੁਕਰ ਕਰਦੇ ਹੋਏ ਤਾਂ ਇਹ ਅਸੀਂ ਆਪਣੇ ਅੰਦਰਲੀ ਆਵਾਜ਼ ਨੂੰ ਹੀ ਸੁਣੀਏ, ਤਾਂ ਉਹਦੇ ਨਾਲ ਹੀ ਅਸੀਂ ਜਿਹੜੀਆਂ ਆਪਣੀਆਂ ਕੁਦਰਤੀ ਜਿਹੜੀਆਂ ਅੰਦਰੂਨੀ ਆਵਾਜ਼ਾਂ ਨੇ ਜਾਂ ਪਰਮਾਤਮਾ ਦੀ ਆਵਾਜ਼ ਹੈ, ਉਸ ਨੂੰ ਸੁਣ ਸਕਦੇ ਹਾਂ। Thank you.